ਇਸ ਤਰ੍ਹਾਂ ਜੇਕਰ ਸਰਕਾਰ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਵੱਖ-ਵੱਖ ਚਿੱਟਾਂ ਨੂੰ ਇਸ ਵਾਰ ਜਿਹੜਾ ਕਿ ਯਾਤਰੀ ਸੁਰੱਖਿਆ ਮੱਦੇਨਜ਼ਰ ਨਵੀਂ ਨੀਤੀ ਜਾਂ ਕੇ ਪਾਕਿਸਤਾਨ ਦੇ ਸੂਬ ਸ਼ਰਧਾਲੂ ਨੇ ਮਨਾਂ ਵਿੱਚ ਕਾਫੀ ਰੋਸ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਕੇ ਮਾਧਮੇ ਸੇ ਪਤਾ ਚੱਲਾ ਕਿ ਇੱਕ ਚਿੱਠੀ ਜਿਹੜੀ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਆਈ ਪਰ ਵੱਖ-ਵੱਖ ਚਿੱਟਾਂ ਨੂੰ ਗਈ ਹੈ ਜਿਹਦੇ ਵਿੱਚ ਸੁਰੱਖਿਆ ਦਾ ਰਿਹਨ ਦੇ ਕੇ ਜਿਹੜਾ ਪਾਕਿਸਤਾਨ ਜਾਂ ਜਾਣਾ ਉਹਨੂੰ ਰੋਕਿਆ ਗਿਆ। ਯੋਗੇ ਜੇ ਜਥਾ ਕਲਾ ਪਾਕਿਸਤਾਨ ਤੋਂ ਪੰਜਾਬ ਤੋਂ ਜਾਂਦਾ ਵੱਖ-ਵੱਖ ਸ਼ੇਟਾ ਜਾਂਦਾ ਪਰ ਸਿੱਖ ਕੌਮ ਦਾ ਕਿਸੇ ਕਿਸੇ ਵੀ ਦੇਸ਼ ਨਾਲ ਕਿਸੇ ਵੀ ਕੌਮ ਨਾਲ ਕੋਈ ਵਿਰੋਧ ਨਹੀਂ ਚਾਹੇ ਉਹ ਮੁਸਲਮਾਨ ਭਾਈਚਾਰੇ ਕੀ ਹੋਣ ਚਾਹੇ ਹਿੰਦੂ ਭਾਈਚਾਰੇ ਦੇ ਸਿੱਖ ਜਿੱਥੇ ਜਾਂਦਾ ਉਹ ਵੰਡ ਛਕੋ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕ ਲਈ ਸੰਦੇਸ਼ ਦਿੰਦਾ ਹੈ ਤੇ ਗੁਰੂ ਨਾਨਕ ਦੇਵ ਜੀ ਸਾਨੂੰ ਸੁਦੇਸ਼ ਇਹ ਦਿੰਦਾ ਹੈ ਤੇ ਜੇ ਪਾਕਿਸਤਾਨ ਸਥਿਤ ਗੁਰੂ ਧਾਮ aí ਦਰਸ਼ਨ ਵਾਲੀ ਜਿਥੇ ਜਾਂਦਾ ਜੀ ਇਹ ਜੋ ਨੁਕਸਾਨ ਵਾਲੀ ਕੋਈ ਗੱਲ ਨਹੀਂ ਆ ਸੁਰੱਖਿਆ ਵਾਲੀ ਜਿਹੜੀ ਗੱਲ ਆ ਉਹ ਥੋੜੀ ਸਰਕਾਰ ਨੇ ਵੇਖਣੀ ਆ ਪਾਕਿਸਤਾਨ ਸਰਕਾਰ ਨੇ ਇਹ ਪਾਕਿਸਤਾਨੀ ਸਰਕਾਰ ਜਿਥੇ ਰੋਕਦੀਆਂ ਫੇਰ ਨਹੀਂ ਬਜਣਾ ਚਾਹੀਦਾ ਪਰ ਜੇ ਉਹ ਨਹੀਂ ਰੋਕਦੇ ਇਹਦਾ ਮਤਲਬ ਉਹ ਪ੍ਰਬੰਧ ਕਰ ਸਕਦੇ ਨੇ ਸੁਰੱਖਿਆ ਕਰ ਸਕਦੇ ਨੇ ਉਹਨਾਂ ਨੂੰ ਰਿਪੋਰਟ ਦੇਣੀ ਚਾਹੀਦੀ ਸੀ ਪਾਕਿਸਤਾਨ ਸਰਕਾਰ ਕੋ ਕਿ ਉਹ ਜਥੇ ਨੂੰ ਆਉਣ ਦੇਣਾ ਚਾਹੁੰਦੇ ਹੈ ਨਾ ਜਾਂ ਨਹੀਂ ਪਰ ਭਾਰਤ ਸਰਕਾਰ ਵੱਲੋਂ ਇਸ ਕਰਕੇ ਜਿਥੇ ਰੁਕਦੇ ਨਾ ਕਿ ਉਥੇ ਸੁਰੱਖਿਆ ਦਾ ਪ੍ਰਬੰਧ ਨਹੀਂ ਹੋ ਸਕਦਾ ਇਹ ਤਾਂ ਇੱਕ ਦਰਫਾ ਗੱਲ ਆ ਕਿਉਂਕਿ ਜੇ ਇਹ ਦੋਸਤਾਨ ਪਾਕਿਸਤਾਨ ਚ ਮੈਚ ਖੜੇ ਜਾ ਸਕਦਾ ਤੇ ਜਥਾ ਕਿਉਂ ਨਹੀਂ ਜਾ ਸਕਦਾ ਕੋਈ ਜਥਾ ਤੇ ਆਪਣੇ ਗੁਰੂ ਧਾਮ ਦੇ ਦਰਸ਼ਨ ਲਈ ਜਾਣਾ ਇਹ ਗੁਰੂ ਘਰ ਦੇ ਦਰਸ਼ਨ ਤੋਂ ਰੋਕਣਾ ਮੈਂ ਸਮਝਦਾ ਬੜੀ ਵੱਡੀ ਜਿਹੜੀ ਉਹ ਸਰਕਾਰ ਦੀ ਫੇਲਿਅਰ ਹੈ ਇਸ ਵਕਤ ਸਰਕਾਰ ਫੇਲ ਹੋ ਗਈ ਹੈ ਕਿ ਜੇ ਆਪਣੇ ਕੌਮ ਦੇ ਸੇ ਸੇ ਕੌਮ ਦੇ ਬੰਦਿਆਂ ਜਿਹੜੇ ਦਰਸ਼ਨ ਕਰ ਲਈ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਸੱਖਿਆ ਨਹੀਂ ਦੇ ਸਕਦੀ ਤਾਂ ਕਿਉਂਕਿ ਪਹਿਲਾ ਜੰਗ ਦਾ ਮਾਹੌਲ ਸੀ ਉਦੋਂ ਮੰਨਿਆ ਜਾ ਸਕਦਾ ਹੈ ਕਿ ਚਲੋ ਵੀ ਦੋਵੇਂ ਬਨੇ ਟਣਾਇਆ ਹੁੰਦੇ ਕੋਈ ਤਣਾੜੀ ਹੁੰਦਾ ਵਪਾਰ ਵੀ ਖੁੱਲਣਾ ਚਾਹੀਦਾ ਜਿਹੜਾ ਕੋਈ ਪਾਕਿਸਤਾਨ ਕੰਡਾ ਚੋਂ ਉਹਨੂੰ ਜਾਣ ਵੀ ਦੇਣਾ ਚਾਹੀਦਾ ਜਿਹੜਾ ਉਧਰ ਹੋਣਾ ਚਾਹਦਾ ਉਹਨੂੰ ਵੀ ਹੋਣਾ ਚਾਹੀਦਾ ਕਿਉਂਕਿ ਦੋਵੇਂ ਪਾਸੇ ਹੀ ਜਿਹੜੀ ਉਹ ਪਬਲਿਕ ਆ ਉਹ ਨਹੀਂ ਚਾਹੁੰਦੀ ਜੰਗ ਮੈਨਾਂ ਇਹ ਵਪਾਰ ਬੰਦ ਹੁਣ ਕਰਨਾ ਚਾਹੁੰਦੀ ਆ ਸਿਰਫ ਜਿਹੜੇ ਸਿਆਸੀ ਲੋਕ ਨੇ ਉਹ ਹੀ ਇਹ ਗੱਲਾਂ ਨੂੰ ਜਿਹੜਾ ਉਤਸ਼ਾਹ ਕਰ ਰਹੇ ਨੇ ਜਾਂ ਇਹ ਉਹ ਜੰਗ ਦਾ ਮਾਹੌਲ ਬਣਾ ਰਹੇ ਨੇ ਜਾਂ ਬਣਾਉਂਦੇ ਨੇ ਪਰ ਸਿੱਖ ਧਰਜਾ ਨਾਲ ਅਰਦਾਸ ਕਰਦਾ ਆ ਕਿ ਜਿੰਨਾ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲੇ ਦਰਸ਼ਕਦਾਰ ਪਰ ਸਾਨੂੰ ਵਿਜੇ ਲੈ ਕੇ ਵੀ ਜਾਣ ਤੋਂ ਜਾਵ ਦਿੱਤਾ ਜਾ ਰਿਹਾ ਮਹਿਮਾਨ ਜੋ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਦੀ ਇਸ ਗੱਦੀ ਨਿੰਦਾ ਕਰਦਾ ਹੈ ਕਿ ਉਹਨਾਂ ਨੇ ਸਾਨੂੰ ਕਿਥਾ ਭੇਜ ਦਿੱਤੇ ਰੁਕਿਆ ਕਿੱਤੇ ਦਿਨੇ ਭਾਰਤ ਪਾਕਿਸਤਾਨ ਮੈਚ ਵੀ ਹੋਇਆ ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਵਪਾਰ ਵੀ ਬੰਦ ਹੈ ਔਰ ਦੂਸਰੇ ਪਾਸੇ ਜਿਹੜੇ ਧਾਰਮਿਕ ਯਾਤਰਾ ਹੀ ਪਾਉਂਦੇ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਭਾਰਤ-ਪਾਕਿਸਤਾਨ ਮੈਚ ਹੋ ਸਕਦਾ ਇਹਦਾ ਮਤਲਬ ਦੁਨੀਆ ਪਬਲਿਕ ਚਾਹੁੰਦੀ ਆ ਭਾਰਤੀ ਪਬਲਿਕ ਚਾਹੁੰਦੀ ਆ ਤੇ ਪਾਕਿਸਤਾਨੀ ਪਬਲਿਕ ਚਾਹੁੰਦੀ ਹੈ ਕਿ ਦੋਵਾਂ ਚ ਸ਼ਾਂਤੀ ਕਾਇਮ ਰਹੇ ਤੇ ਜੇ ਮੈਚ ਹੋ ਸਕਦਾ ਵਪਾਰ ਵੀ ਖੁੱਲ ਸਕਦਾ ਫਿਰ ਵਪਾਰ ਖੁੱਲ ਸਕਦਾ ਤੇ ਫਿਰ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਕਿਉਂ ਵਾਧੇ ਕੀਤਾ ਜਾਂਦਾ